ਕੈਬਨਿਟ ਮੰਤਰੀ ਪੰਜਾਬ Aman Arora ਵੱਲੋਂ ਲੌਂਗੋਵਾਲ ਵਿੱਚ ਕੁੜੀਆਂ ਦੇ ਆਧੁਨਿਕ ਸਕੂਲ ਦੀ ਇਮਾਰਤ ਦਾ ਉਦਘਾਟਨ ਕੀਤਾ ਗਿਆ, ਜਿਸ ਦੀ ਲਾਗਤ 9 ਕਰੋੜ 10 ਲੱਖ ਰੁਪਏ ਹੈ। ਇਸ ਮੌਕੇ ਤੇ ਸਕੂਲ ਦੇ ਵਿੱਚ ਆਧੁਨਿਕ ਲੈਬ, ਲਾਇਬ੍ਰੇਰੀ ਅਤੇ ਸੁਰੱਖਿਆ ਵਾਤਾਵਰਨ ਮਿਲੇਗਾ। ਉਹਨਾਂ ਦਾ ਕਹਿਣਾ ਹੈ ਕਿ ਸਿੱਖਿਆ ਸਰਕਾਰ ਦੀ ਪਹਿਲੀ ਤਰਜੀਹ ਹੈ ਅਤੇ ਸਰਕਾਰ ਪੰਜਾਬ ਭਰ ਵਿੱਚ ਮਾਡਲ ਸਕੂਲ ਬਣਾਉਣ ਦੀ ਯੋਜਨਾ ਤੇ ਕੰਮ ਕਰ ਰਹੀ ਹੈ।
ਇਹ ਸਾਡਾ ਸ਼ੁਰੂ ਤੋਂ ਏਰੀਆ ਆਫ ਇੰਟਰਸਟ ਰਹੇ ਨੇ, ਜਿਹਦੇ ਵਿੱਚ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਉਹ ਚੱਲਿਆ, ਵਿਕਾਸ ਹੋਇਆ। ਸੁਨਾਮ ਹਲਕਾ ਦੇ ਵਿੱਚ ਵੀ ਕਾਫੀ ਕੰਮ ਨੇ ਜਿਹੜੇ ਹੁਣ ਤੱਕ ਹੋ ਚੁੱਕੇ ਨੇ ਤੇ ਅੱਜ ਉਸੇ ਕੜੀ ਦੇ ਵਿੱਚ ਲੌਂਗੋਵਾਲ ਦੇ ਵਿੱਚ ਇੱਕ ਨਵੀਂ building, ਲੜਕੀਆਂ ਦਾ ਸਕੂਲ, ਸ਼ਹੀਦ ਸਰਦਾਰ ਭਗਵਾਨ ਸਿੰਘ ਜੀ ਦੇ ਯਾਦ ਨੂੰ ਸਮਰਪਿਤ, ਜਿਹੜੇ ਕਿ ਯੋਧੇ ਸੀਗੇ ਜਿਨ੍ਹਾਂ ਨੇ ਲੰਬਾ ਸਮਾਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ, 22 ਸਾਲ ਜੇਲ੍ਹਾਂ ਵੀ ਕੱਟੀਆਂ, ਲੌਂਗੋਵਾਲ ਦੇ ਜੰਮਪਲ ਸੀਗੇ, ਉਹਨਾਂ ਦੀ ਯਾਦ ਨੂੰ ਸਮਰਪਿਤ ਲੜਕੀਆਂ ਦੇ ਸਕੂਲ ਦੇ ਵਿੱਚ 6 ਕਰੋੜ 10 ਲੱਖ ਰੁਪਏ ਦੀ ਲਾਗਤ ਦੇ ਨਾਲ ਨਵੀਂ building ਹੈ ਜਿਹੜੀ ਉਹ ਉਸਾਰੀ ਗਈ, ਉਹਦਾ ਉਦਘਾਟਨ ਹੈ। ਔਰ ਫਿਰ ਇਸ ਤੋਂ ਬਾਅਦ ਸੁਨਾਮ ਸਿਵਲ ਹਸਪੀਟਲ ਦੇ ਵਿੱਚ ਤਕਰੀਬਨ 5.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਕ ਨਵਾਂ ਟਰਾਮਾ ਸੈਂਟਰ ਹੈ ਜਿਹੜਾ ਉਹਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਲੰਬਾ ਡਿਸਟੈਂਸ, ਤੁਸੀਂ ਮੰਨ ਕੇ ਚੱਲੋ ਕਿ ਬਠਿੰਡੇ ਤੋਂ ਲੈ ਕੇ ਪਟਿਆਲਾ ਜਾਂ ਚੰਡੀਗੜ੍ਹ ਤੱਕ ਜੇ ਸਟੇਟ ਹਾਈਵੇ ਹੈ, ਨੈਸ਼ਨਲ ਹਾਈਵੇ ਹੈ, ਜੇ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕੋਈ ਪ੍ਰੋਬਲਮ ਆਉਂਦੀ ਹੈ ਤੇ ਟਰਾਮਾ ਸੈਂਟਰ ਜ਼ਰੂਰੀ ਹੁੰਦਾ, ਪਰ ਇਹ ਸਾਰੇ ਪੈਚ ਦੇ ਉੱਪਰ ਕੋਈ ਵੀ ਮਰੀਜ਼ਾਂ ਨੂੰ ਸੰਭਾਲਣ ਦੇ ਲਈ ਟਰਾਮਾ ਸੈਂਟਰ ਹੈ ਜਿਹੜਾ ਉਹ ਨਹੀਂ ਹੈਗਾ। ਸੋ ਇਹਦੇ ਵਾਸਤੇ ਵੀ ਕਾਫੀ ਲੰਬੇ ਸਮੇਂ ਤੋਂ ਕੋਸ਼ਿਸ਼ਾਂ ਚੱਲ ਰਹੀਆਂ ਸੀ ਮੇਰੇ ਵੱਲੋਂ ਤੇ ਅੱਜ ਉਹਦਾ ਵੀ ਨੀਂਹ ਪੱਥਰ ਹੈ ਜਿਹੜਾ ਉਹ ਰੱਖਣ ਜਾ ਰਹੇ ਹਾਂ ਸੁਨਾਮ ਸਿਵਲ ਹਸਪੀਟਲ ਦੇ ਵਿੱਚ। ਇਹ ਦੋਨੋਂ ਪ੍ਰੋਜੈਕਟ ਮਿਲਾ ਕੇ ਤਕਰੀਬਨ 11.5, 12 ਕਰੋੜ ਦੇ ਕੰਮ ਨੇ ਜਿਹੜੇ, ਉਹਨਾਂ ਦਾ ਅੱਜ ਜਾਂ ਇਨੌਗਰੇਸ਼ਨ ਹੈ ਤੇ ਜਾਂ ਉਹਨਾਂ ਦਾ ਨੀਂਹ ਪੱਥਰ ਹੈ। ਮੈਂ ਸਮਝਦਾ ਕਿ ਇਹਦੇ ਨਾਲ ਇਕੱਲੇ ਸੁਨਾਮ ਹਲਕੇ ਨੂੰ ਹੀ ਨਹੀਂ, ਪੂਰੇ ਇਲਾਕੇ ਨੂੰ ਇਹ ਬਹੁਤ ਵੱਡਾ ਫਾਇਦਾ ਜਿਹੜਾ ਉਹ ਹੋਏਗਾ।
ਅਰੋੜਾ ਸਾਹਿਬ, ਸਕੂਲ ਦੇ ਵਿੱਚ ਕਿਸ ਤਰ੍ਹਾਂ ਦੀ ਆਧੁਨਿਕ ਲੈਬ ਬਣਾਈ ਗਈ ਨੇ ਜਾਂ
ਤੁਸੀਂ ਦੇਖੋ ਜੀ, ਤੁਹਾਨੂੰ ਵਿਜ਼ਿਟ ਕਰਾਉਣਾ, ਤੁਸੀਂ ਦੇਖੋ, ਤੁਹਾਡੀ ਆਪਦੀ ਤਸੱਲੀ ਹੋਊਗੀ। ਜਿੰਨੇ ਪ੍ਰਾਈਵੇਟ ਸਕੂਲ ਨੇ, ਪ੍ਰਾਈਵੇਟ ਸਕੂਲਾਂ ਨਾਲੋਂ ਵੀ ਦੋ ਕਦਮ ਵੱਧ ਕੇ ਕੰਮ ਹੈ ਜਿਹੜਾ ਉਹ ਇਸ ਸਕੂਲ ਦੇ ਵਿੱਚ ਹੋਇਆ। ਪਹਿਲੇ ਦਿਨ ਹੀ ਡਿਜ਼ਾਈਨ ਪਲਾਨ ਇਸ ਹਿਸਾਬ ਨਾਲ ਕੀਤਾ ਸੀਗਾ ਔਰ ਸਾਰੀ ਸਾਰੀ ਮੈਂ ਇਹਦਾ ਉਚੇਚੇ ਤੌਰ ਤੇ ਸਿਹਰਾ ਦੇਣਾ ਚਾਹੂੰਗਾ ਸਕੂਲ ਦੇ ਟੀਚਰਸ ਦਾ, ਪ੍ਰਿੰਸੀਪਲ ਦਾ, ਡੀਈਓ ਮੈਡਮ ਦਾ, ਡਿਪਟੀ ਕਮਿਸ਼ਨਰ ਸਾਹਿਬ ਦਾ ਔਰ ਸਾਡੀ ਸਾਰੀ ਸਾਰੀ ਲੌਂਗੋਵਾਲ ਦੀ ਸੰਗਤ ਦਾ ਕਿ ਜਿਨ੍ਹਾਂ ਨੇ ਲੰਬਾ ਸਮਾਂ, ਚਾਹੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਔਰ ਐਮਸੀ ਸਾਹਿਬਾਨ ਨੇ ਸਾਰਾ ਸਮਾਂ ਸੰਗਤ ਪਿਛਲੇ ਸਮੇਂ 'ਚ ਕੁਝ ਅੜਚਨਾਂ ਵੀ ਆਈਆਂ, ਪਰ ਉਹ ਸਾਰੀਆਂ ਨੂੰ ਕਿਉਂਕਿ ਅਸੀਂ ਇਕੱਠੇ ਰਲ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕੀਤਾ ਤੇ ਉਹ ਸਾਰੀਆਂ ਅੜਚਨਾਂ ਦੂਰ ਹੋਈਆਂ ਤੇ ਅੱਜ ਇੱਕ ਸ਼ਾਨਦਾਰ building with infrastructure and equipment ਉਹ ਤੁਹਾਡੇ ਸਾਹਮਣੇ ਹੈ। ਸੋ ਇਹਦਾ ਸਾਰਾ ਸਿਹਰਾ ਹੈ ਜਿਹੜਾ ਉਹ ਜਿੱਥੇ ਸਰਕਾਰ ਦੀ ਸੋਚ ਔਰ ਮਿਹਨਤ ਨੂੰ ਜਾਂਦਾ, ਉੱਥੇ ਸਾਡੀ ਸਾਰੀ ਟੀਮ ਨੂੰ ਵੀ ਜਾਂਦਾ ਕਿ ਜਿਨ੍ਹਾਂ ਨੇ ਇੱਕ ਵਰਲਡ ਕਲਾਸ ਸਕੂਲ ਹੈ ਜਿਹੜਾ ਉਹ ਅੱਜ ਲੌਂਗੋਵਾਲ ਦੇ ਵਿੱਚ ਤਿਆਰ ਕੀਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।